ਮਾਂ ਦੇ ਸਦਮੇ 'ਚ, ਉਹਨਾਂ ਦੀ ਯਾਦ ਵਿੱਚ ਜੁੜ ਬੈਠੇ ਭੈਣੋ ਭਰਾਵੋ, ਬਹੁਤ ਦੁੱਖ ਦਾ ਮੁਕਾਮ ਹੈ। ਜਿੰਨੀ ਦੇਰ ਇਸ ਮਰਹਲ ਜਿੰਨੀ ਦੇਰ ਇਸ ਕੈਫੀਅਤ ਚੋਂ ਬੰਦਾ ਗੁਜ਼ਰਦਾ ਨਹੀਂ, ਉਨੀ ਦੇਰ ਅਹਿਸਾਸ ਨਹੀਂ ਹੁੰਦਾ। ਬੰਦਾ ਜਗ੍ਹਾ ਜਗ੍ਹਾ ਜਾ ਕੇ ਅਫਸੋਸ ਵੀ ਕਰਦਾ ਹੈ, ਹੌਸਲਾ ਵੀ ਦਿੰਦਾ ਹੈ, ਪਰ ਜਦੋਂ ਖੁਦ ਨਾਲ ਬੀਤਦੀ ਏ ਉਦੋਂ ਫਿਰ ਰਿਲੇਟ ਕਰ ਪਾਉਂਦਾ ਹੈ। ਅਸੀਂ ਇਹਨਾਂ ਗਮਾਂ ਚੋਂ ਗੁਜ਼ਰੇ ਹੋਏ ਹਾਂ, ਸਾਨੂੰ ਪਤਾ ਕਿ ਮਾਂ ਦੇ ਜਾਣ ਦੀ ਤਕਲੀਫ ਕਿੰਨੀ ਹੁੰਦੀ ਏ। ਬਾਕੀ ਇਹ ਹੈ ਕਿ ਮਾਂ ਦਾ ਰੁਤਬਾ ਰੱਬ ਤੋਂ, ਪਰਵਰਦਿਗਾਰ ਤੋਂ ਬਾਅਦ ਅਗਰ ਕੋਈ ਰੁਤਬਾ ਹੈ ਤਾਂ ਮਾਂ ਦਾ ਆ। ਵੈਸੇ ਵੀ ਕ੍ਰੀਏਟਿਵ ਪਾਵਰ ਰੱਬ ਤੋਂ ਬਾਅਦ ਇਸ ਧਰਤੀ ਤੇ ਅਗਰ ਹੈ ਤਾਂ ਮਾਂ ਹੁੰਦੀ ਏ। ਧੰਨ ਉਹ ਮਾਂ ਜਿਹਨੇ ਏਡੇ ਸੁਰੀਲੇ ਬੱਚੇ ਜੰਮੇ। ਵਨੀਤ ਜੀ ਔਰ kamal khan ਜੀ, ਪੂਰੀ ਦੁਨੀਆ ਦੇ ਵਿੱਚ ਇਹਨਾਂ ਦਾ ਨਾਮ ਹੈ। ਨਾਮ ਹੋ ਜਾਣਾ ਇਤਫਾਕਨ ਵੀ ਹੋ ਸਕਦਾ, ਅੱਜ ਕੱਲ੍ਹ ਸੋਸ਼ਲ ਮੀਡੀਆ ਯੁੱਗ ਹੈ, ਲੇਕਿਨ ਐਡੇ ਸੁਰੀਲੇ ਬੱਚੇ ਪੈਦਾ ਹੋਣ ਔਰ ਐਡੇ ਵਿਨਮਰ ਇਹਨਾਂ ਦੇ ਮਾਂ-ਬਾਪ ਦੇ ਸੰਸਕਾਰ ਨੇ। ਪੂਰੇ ਪੰਜਾਬ ਤੋਂ ਸਾਰੇ ਲੋਕ ਭੈਣ ਭਰਾ ਇਸ ਸਖਤ ਮੌਸਮ ਵਿੱਚ ਵੀ ਤਸ਼ਰੀਫ ਲਿਆਏ ਨੇ। ਬਾਕੀ ਮੈਂ ਇਹੀ ਅਰਜ਼ ਕਰਨੀ ਚਾਹੁੰਦਾ ਕਿ ਚੰਗੀਆਂ ਮਾਵਾਂ ਪੀਰਾਂ, ਪੈਗੰਬਰਾਂ, ਸੂਰਬੀਰ ਯੋਧਿਆਂ, ਗਵੱਈਆਂ ਨੂੰ ਜਨਮ ਦਿੰਦੀਆਂ ਨੇ। ਬਾਬਾ ਫਰੀਦ ਗੰਜੇ ਸ਼ੱਕਰ, ਬਾਬਾ ਫਰੀਦੁੱਦੀਨ ਜਿਨ੍ਹਾਂ ਨੂੰ ਪਾਕ ਪਟਨ ਵਾਲੇ ਹਸਤੀ ਕਿਹਾ ਜਾਂਦਾ ਹੈ, ਉਹ ਅਗਰ ਇਸ ਰੁਤਬੇ ਤੇ ਪਹੁੰਚੇ, ਵਲੀ ਹੋਏ, ਤੇ ਉਹ ਮਾਂ ਦਾ ਕਰਕੇ। ਸਾਰੇ ਲੋਕਾਂ ਨੂੰ ਪਤਾ, ਇੱਥੇ ਬੜੇ ਬਹੁਤ ਬਾਸ਼ਊਰ ਲੋਕ ਬੈਠੇ ਨੇ, ਡਿਟੇਲ 'ਚ ਜਾਣ ਦੀ ਲੋੜ ਨਹੀਂ ਕਿ ਉਹ ਮਾਂ ਨੇ ਬਾਬਾ ਫਰੀਦ ਨੂੰ ਨਮਾਜ਼ ਪੜ੍ਹਨ ਲਈ ਕਿਸ ਤਰ੍ਹਾਂ ਸ਼ੱਕਰ, ਜਿਵੇਂ ਅੱਜ ਚਾਕਲੇਟ ਬੱਚੇ ਨੂੰ ਦੇ ਦਿਓ, ਇਸ ਤਰ੍ਹਾਂ ਉਹ ਮਾਂ ਦੀ ਬਦੌਲਤ ਬਾਬਾ ਫਰੀਦ ਹੋਏ। ਹਜ਼ਰਤ ਮੂਸਾ ਰੋਜ਼ ਪਹਾੜ ਤੇ ਇਬਾਦਤ ਕਰਨ ਜਾਂਦੇ ਸੀ ਤੇ ਵਾਹਦ ਹਸਤੀ ਸੀ ਜਿਹੜੀ ਆਵਾਜ਼ ਦੇ ਜ਼ਰੀਏ ਅੱਲਾਹ ਪਾਕ ਨਾਲ, ਪਰਵਰਦਿਗਾਰ ਨਾਲ ਹਮ ਕਲਾਮ ਹੁੰਦੇ ਸੀ ਤੇ ਮਾਂ ਦਾ ਆਸ਼ੀਰਵਾਦ ਨਾਲ ਹੁੰਦਾ ਸੀ।
ਰੋਜ਼ ਰਾਤ ਦਾ ਇੱਕ ਖਾਸ ਵਕਤ ਸੀ ਜਦੋਂ ਪਹਾੜ ਤੇ ਜਾ ਕੇ ਆਪਣੇ ਮਾਲਕ ਨਾਲ, ਖਾਲਕ ਨਾਲ, ਪਰਵਰਦਿਗਾਰ ਨਾਲ, ਅੱਲਾ ਦੀ ਬਾਰ ਬਾਰਗਾਹ 'ਚ ਜਾ ਕੇ ਮੁਖਾਤਬ ਹੁੰਦੇ। ਇੱਕ ਦਿਨ ਐਸਾ ਹੋਇਆ, ਐਸੇ ਤਰ੍ਹਾਂ ਉਹਨਾਂ ਦੀ ਮਾਂ ਗੁਜ਼ਰ ਗਈ, ਮਾਂ ਦਾ ਇੰਤਕਾਲ ਹੋ ਗਿਆ। ਲੇਕਿਨ ਵਕਤ ਸਾਰੀਆਂ ਰਸਮਾਂ ਕਰਕੇ, ਕਫਨ ਦਫਨ ਕਰਕੇ, ਜਦੋਂ ਉਹ ਵਕਤ ਆਇਆ ਪਹਾੜ ਤੇ ਜਾਣ ਦਾ ਜਿੱਥੇ ਹਮ ਕਲਾਮ ਹੁੰਦੇ ਸੀ, ਤੇ ਰੋਜ਼ ਉਹ ਜਾਂਦੇ ਸੀ ਦਗੜ ਦਗੜ ਕਰਕੇ, ਇੱਕਦਮ ਚੜ੍ਹ ਜਾਂਦੇ ਸੀ ਪਹਾੜੀ। ਤੇ ਜਿੱਦਣ ਮਾਂ ਨਹੀਂ ਰਹੀ, ਉਸ ਦਿਨ ਜਦੋਂ ਇਬਾਦਤ ਲਈ ਪਹਾੜੀ ਚੜ੍ਹਨ ਲੱਗੇ ਤਾਂ ਆਵਾਜ਼ ਆਈ, ਐ ਮੂਸਾ, ਅੱਜ ਇਹਤਿਆਤ ਵਰਤੀ, ਸਾਵਧਾਨੀ ਵਰਤੀ, ਅੱਜ ਤੇਰੀ ਮਾਂ ਦੁਆ ਕਰਨ ਵਾਲੀ ਨਹੀਂ, ਅੱਜ ਪਹਾੜ ਚੜ੍ਹਨਾ ਥੋੜ੍ਹਾ ਜਿਹਾ ਇਹਤਿਆਤ ਵਰਤੀ। ਸੋ ਮਾਂ ਦਾ ਦਰਜਾ ਐਸਾ ਹੈ, ਕਹਿੰਦੇ ਨੇ ਕਿ अब मुझे कुछ फर्क नहीं पड़ता कि दुनिया क्या कहती है, मैं सबसे खूबसूरत हूँ, मुझे ਮੇਰੀ ਮਾਂ कहती है। ਮਾਂ ਨੂੰ ਬੱਚੇ ਇੰਨੇ ਪਿਆਰੇ ਹੁੰਦੇ ਆ। ਇਸ ਦੁੱਖ ਦੀ ਘੜੀ, ਐਡਾ ਸੁਰੀਲਾ ਪਰਿਵਾਰ ਹੈ ਇਹ, ਔਰ ਇਤਨਾ ਵਿਨਮਰ ਨੇ, ਮੁਰਾਦਮੰਦ ਨੇ, ਇਨਕਸਾਰੀ ਇਹਨਾਂ 'ਚ ਹੈ, ਸਾਰੇ ਹੀ ਭੈਣ ਭਰਾ ਆਏ ਆ। ਮੈਂ ਵੀ ਆਪਣੇ ਇਸ ਦੁੱਖ ਦਾ ਇਜ਼ਹਾਰ ਕਰਦਾ ਹਾਂ ਔਰ ਦੁਆ ਕਰਦਾ ਹਾਂ, ਐ ਪਰਵਰਦਿਗਾਰ, ਇਹਨਾਂ ਤੇ ਸਿਰ ਤੇ ਬਾਪ ਦਾ ਸਾਇਆ ਦੇਰ ਤੱਕ ਕਾਇਮ ਰਵੇ ਔਰ ਉਹਦੇ ਵਿੱਚੋਂ ਹੀ ਮਾਂ ਔਰ ਮਾਂ ਬਾਪ ਨੂੰ ਵੇਖਣ ਔਰ ਇਹਨਾਂ ਨੂੰ ਉਹਦਾ ਇਲਾਹੀ ਹੁਕਮ। ਇਹ ਤਾਂ ਇਹ ਤਾਂ ਸੱਜਣੋ ਜ਼ਾਇਕਾ, ਹਜ਼ੂਰ ਪਾਕ ਨੇ ਵੀ ਫਰਮਾਇਆ ਕਿ ਮੌਤ ਦਾ ਜ਼ਾਇਕਾ ਤੇ ਚੱਖਣਾ ਹੀ ਪੈਣਾ ਹੈ। ਤੇ ਇਹਦੇ ਵਿੱਚ ਹੁਕਮ, ਇਲਾਹੀ ਹੁਕਮ ਮੰਨ ਕੇ ਇਹਨਾਂ ਨੂੰ ਹੌਸਲਾ ਅੱਲਾ ਦੇਵੇ। ਮੇਰੀ ਉਸ ਮਾਂ ਨੂੰ ਲੱਖ ਲੱਖ ਪ੍ਰਣਾਮ ਜਿਸ ਮਾਂ ਨੇ ਐਡੇ ਅੱਛੇ ਬੱਚੇ ਜੰਮੇ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।